ਚਲੋ ਜੀ ਬਾਈ, ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆਪਾਂ ਫਿਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੂੜੀ ਦਾ ਰੇਟ ਵਿਖਾਉਣ ਵਾਸਤੇ। ਬਾਈ ਕੀ ਹਾਲ ਚਾਲ, ਹੋਰ ਭਰਾ ਠੀਕ ਆ? ਤੇ 7:30 ਹੀ ਅੱਜ ਕਿਰਾਂ ਬੋਲੀ ਕਰਾਂਗੇ, 15 ਤਰੀਕ ਤੋਂ ਬਾਅਦ ਚੇਂਜ ਆ। ਆ ਬਾਈ ਨੇ ਲੈਣੀ ਹੈ ਤੂੜੀ, ਚੈੱਕ ਕਰਦੇ ਆ ਪਹਿਲਾਂ ਅਸੀਂ ਕਿਹੜੀ ਟਰਾਲੀ ਤੇ ਬੋਲੀ ਦੇਣੀ ਆ ਬਾਈ, ਹਨਾ?
ਹਾਂਜੀ।
ਦੇਖਦੇ ਆ ਬਾਈ ਨੂੰ ਕਿਹੜੀ ਤੂੜੀ ਪਸੰਦ ਆਉਂਦੀ ਆ, ਫਿਰ ਪੜ੍ਹਦੇ ਆ ਤੁਹਾਡੇ ਕਮੈਂਟ। ਤੇ ਹੋਰ ਮੁੰਡਾ ਕੀ ਹਾਲ, ਠੀਕ ਆ ਪੁੱਤ? ਠੀਕ ਆ, ਵਧੀਆ। ਬੋਲੀ ਵੇਖਣਾ ਹੈ ਤੇ ਕੀ ਕਰਨਾ, ਵੈਸੇ ਹੀ ਆ ਗਿਆ ਹੈਂ? ਇਹ ਵੀ ਸ਼ੌਂਕ ਪੈ ਜਾਂਦਾ ਇੱਕ ਵਾਰੀ ਹਨਾ ਬੋਲੀ ਵੇਖਣ ਦਾ ਨਿੱਕੇ ਹੁੰਦਿਆਂ ਨੂੰ। ਕਈ ਤਾਂ ਸ਼ੁਗਲ ਮੇਲਾ ਵੇਖਣ ਆਉਂਦੇ ਆ ਵੀ ਆ ਜਾ ਪੁੱਤ ਨੂੰ ਬੋਲੀ ਵਿਖਾ ਕੇ ਲੈ ਕੇ ਕਰਾਂ ਦੀ। ਲੈ ਬਾਈ, ਬਾਈ ਨੂੰ ਪੁੱਛਦਾ ਵੀ ਕਿਹੜੀ ਤੂੜੀ ਚਾਹੀਦੀ ਆ। ਲੈ ਬਾਈ, ਇਹ ਅਗਲੀ ਟਰਾਲੀ ਤੇ ਆ ਗਏ ਜੀ। ਅਸ਼ੋਕ ਕੁਮਾਰ ਬਾਈ ਕੀ ਹਾਲ ਚਾਲ ਆ? Good morning. Cheema Sahib ji ਭਰਾ ਕੀ ਹਾਲ ਚਾਲ ਆ? ਠੀਕ ਠਾਕ, ਵਧੀਆ। ਕਿਹੜੀ ਤੇ ਦੇਣੀ ਹੈ ਬੋਲੀ? ਹਲੇ ਜੱਚੀ ਕੋਈ?
ਨਹੀਂ, ਹਜੇ ਨਹੀਂ ਕੋਈ ਵੀ।
ਹਲੇ ਨਹੀਂ ਜੱਚੀ ਬਾਈ ਨੂੰ ਕੋਈ ਵੀ ਤੂੜੀ। ਤੇ ਫਿਲਹਾਲ ਹਲੇ ਨਗ ਬਾਈ ਅੱਜ ਤੁਹਾਨੂੰ ਦੱਸ ਦਈਏ ਵੀ ਘੱਟੋ ਘੱਟ 15-16 ਨਗ ਆਏ ਅੱਜ ਲਗਾਤਾਰ। ਤੇ ਆਟੋ ਵਧੀਆ ਜੀ,
ਆਹ ਟੌਪ ਦੀ ਹੈ ਪੂਰੀ, ਸੁੱਕੀ ਜਮਾਂ।
ਹਾਂ ਹੈ ਸੁੱਕੀ ਹੈ ਜਮਾਂ ਹਨਾ।
ਜਿਹੜੀ ਤੂੜੀ ਸੁੱਕੀ ਹੈ ਚੰਗੀ ਹੁੰਦੀ, ਵੱਡੀ
ਇਹ ਕਿੰਨੇ ਕੁ ਨੰਬਰ ਤੇ ਖੜੀ ਹੈ ਇਹ?
ਵੱਡੀ ਭੁੰਡੀ ਹੈ ਨਹੀਂ।
ਹਾਂ, ਇਹ ਟਰੱਕ ਦੇ ਨਾਲ ਖੜੀ ਆ ਬਾਈ, ਟਰਾਲੇ ਦੇ ਨਾਲ। ਤੇ ਇਹ ਬਾਈ ਨੇ ਇੱਥੇ ਦੇਣੀ ਆ ਬੋਲੀ ਮੇਰੇ ਹਿਸਾਬ ਨਾਲ। ਬਾਕੀ ਅਗਲੀ ਵੀ ਟਰਾਲੀ ਵੇਖਦੇ ਕਿਹੋ ਜਿਹੀ ਤੂੜੀ ਆਈ ਆ, ਫਿਰ ਤੁਹਾਨੂੰ ਦੱਸਦੇ ਆ ਮਿੱਤਰੋ ਵੀ ਰੇਟ ਜਿਹੜਾ ਅੱਜ ਕਿੰਨਾ ਸਿਰਾ ਜਾਂਦਾ ਬਾਈ।
ਕੀ ਹਾਲ ਆ ਜੀ?
325 ਕੱਲ ਚੱਲਿਆ ਸੀ ਸਿਰਾ। ਆ ਵੀ ਠੀਕ ਆ ਹਨਾ।
ਆ ਵੀ ਸਿਰੇ ਦੀ ਪੂਰਾ ਸਿਰਾ ਹੀ ਹੈ, ਇਦੋਂ ਚੰਗੀ ਤਾਂ ਹੈ ਹੀ।
ਹਾਂ, ਦੋ ਦੋ ਹੋਈਆਂ, ਇਹ ਨਿਗਾਹ 'ਚ ਰੱਖਣੀਆਂ ਆਪਾਂ।
ਸਾਹਿਬ ਕੀ ਹਾਲ ਆ?
ਲੈ ਬਾਈ ਆ ਜਾਓ ਕਰਾ। ਨਗ ਬਹੁਤ ਆਏ ਤੇ ਬਾਈ ਪਾਲ ਵੀ ਆਇਆ। ਬਾਈ ਪਾਲ ਕਿੰਨਾ ਕੁ ਰੱਖਦਾ ਖਿਆਲ ਅੱਜ ਲੱਗ ਜੂਗਾ ਪਤਾ ਵੀਡੀਓ ਦੇ ਵਿੱਚ। ਬਾਈ ਕੀ ਹਾਲ ਚਾਲ? ਲੈ ਬੰਦੇ ਤਾਂ ਸਾਰੇ ਇੱਧਰ ਖੜੇ ਆ ਹਨਾ। ਇਹ ਲੈ ਬਾਈ ਅਗਲੀ ਟਰਾਲੀ।
ਉਦੋਂ ਵੀ ਵਧੀਆ, ਬਰੀਕ ਜ਼ਰੂਰ ਹੈ, ਸੁੱਕੀ ਜਮਾਂ ਐਨ ਦਾਣੇ ਵਾਲੀ।
ਹਾਂ ਹਾਂ, ਬਰੀਕ ਥੋੜੀ। ਕਈ ਤੂੜੀ ਬੜੀ ਮੋਟੀ ਮੋਟੀ ਤੇ ਚਿੱਟੀ ਚਟੈਰ ਹੁੰਦੀ ਹੈ ਨਾ ਦੁੱਧ।
ਆ ਵੀ ਵਧੀਆ, ਆ ਵੀ ਸਿਰਾਈ ਜਮਾਂ, ਅੰਦਰ ਦਾ ਮੁਕਾਬਲਾ ਹੀ ਕਰ।
ਹਾਂ, ਆ ਵੀ ਤੂੜੀ ਠੀਕ। ਲੈ ਬਈ ਨਿਗਾਹ ਚੋਂ ਕੱਢੀ ਜਾਂਦੇ ਅਸੀਂ। ਕੀ ਹਾਲ ਆ ਬਾਈ? ਬਾਈ ਪਾਲ ਨੂੰ ਪੁੱਛਦੇ ਕੀ ਹਾਲ ਚਾਲ ਆ ਭਰਾ? ਠੀਕ ਹੈ ਜੀ, ਵਧੀਆ ਵਧੀਆ ਵਧੀਆ।
ਸਿਹਤਾਂ ਕਾਇਮ ਹੈ?
ਸਿਹਤਾਂ ਕਾਇਮ ਹੀ ਰਹਿਣੀਆਂ ਚਾਹੀਦੀਆਂ।
ਬਾਹਰਲੇ ਬੱਚੇ ਕਿਵੇਂ ਆ?
ਬਾਈ ਵਾਸਤੇ ਨਾ ਕੈਮਰਾ ਪਹਿਲਾਂ ਇੱਥੇ ਹੁੰਦਾ, ਫਿਰ ਐ ਨੂੰ ਚੱਕਣਾ ਪੈਂਦਾ ਸਾਨੂੰ ਤਾਂ ਨੂੰ ਐ, ਕਿਉਂ ਕੱਦ ਬਾਹਲਾ ਲੰਮਾ।
ਜੱਟਾਂ ਦੇ ਕੱਦ ਲੰਬੇ ਹੀ ਹੁੰਦੇ ਆ।
ਬਾਹਰਲੇ ਬੱਚੇ ਕਾਇਮ ਹੈ?
ਵਧੀਆ ਵਧੀਆ, ਸਹੀ ਹੈ। ਲੈ ਬਾਈ ਇੱਧਰ ਆ ਗਏ ਬਾਈ, ਪਹਿਲੀ ਟਰਾਲੀ ਹੈਗੀ। ਲੈ ਬਾਈ ਆ ਵੀ ਤੂੜੀ ਬਹੁਤ ਚੰਗੀ, ਵਧੀਆ।
ਪੂਰੀ ਟੌਪ ਦੀ ਪਹਿਲੀ ਟਰਾਲੀ ਹੈ।
ਲੈ ਬਾਈ ਫਿਰ ਸ਼ੁਰੂ ਇੱਥੋਂ ਹੀ ਕਰਨਾ ਹੈ ਕੰਮ ਹਨਾ।
ਹਾਂ, ਇੱਥੇ ਹੀ ਕਰਨਾ।
ਇਹ ਤੂੰ ਗਾਂਹ ਵੀ ਖੜੀ ਆ।
ਹੈਗੀ ਆ ਜੀ।
ਲੈ ਅੱਜ ਤਾਂ ਨਗ ਬਹੁਤ ਆਇਆ ਬਾਈ। ਹਾਂ, ਪਹਿਲੀ ਨਹੀਂ ਬਾਈ, ਇਹ ਤੀਜੇ ਨੰਬਰ ਤੇ ਟਰਾਲੀ ਸੀਗੀ ਇਹ।
ਆ ਵੀ ਬਰੀਕ ਹੀ ਹੈ ਤੂੜੀ, ਤੈਨੂੰ ਤਾਂ ਸਾਰਾ ਪਤਾ ਹੀ ਹੈ, ਤੂੰ ਤਾਂ ਇਸੇ ਕੰਮ 'ਚ ਹੀ ਹੈ।
ਆਹ ਤੂੜੀ ਬਹੁਤ ਵਧੀਆ। ਹਾਂ,
ਤੂੰ ਤਾਂ ਤੂੜੀ ਬਣਾਉਂਦਾ ਵੀ ਬੁੱਢਾ ਹੋ ਗਿਆ,
ਆਹ ਤੂੜੀ ਬਹੁਤ ਵਧੀਆ ਯਾਰ ਵਾਕਈ।
ਇਸੇ ਕੰਮ 'ਚ ਹੀ ਹੈ ਤੂੰ ਤਾਂ।
ਇਹ ਬਾਈ ਨੇ ਪਾਲ ਨੇ ਇਹ ਤੇ ਬੋਲੀ ਦੇਣੀ ਹੈ ਮੇਰੇ ਹਿਸਾਬ ਨਾਲ। ਤੇ ਆ ਗਈ ਪਹਿਲੀ ਟਰਾਲੀ ਬਾਈ।
ਪਹਿਲਾ ਧਰਮ ਕਿਸਾਨੀ ਤੇ ਨਾਲ ਸਿੱਧੂ ਮੂਸੇ ਵਾਲਾ। ਆ ਬੱਲੇ। ਹਾਂਜੀ, ਇਹ ਵੀ ਠੀਕ ਆ ਬਾਈ। ਲੈ ਬਈ, ਪਹਿਲੀਆਂ ਤਿੰਨ ਟਰਾਲੀਆਂ ਵੀ ਪੂਰੀਆਂ ਟੋਪੋ ਟਾਪ ਤੇ, ਜਾਨੀ ਤੂੜੀ ਵਧੀਆ ਆਈ ਆ, ਚਿੱਟੀ ਦੁੱਧ ਵਰਗੀ, ਮਲਾਈ ਵਰਗੀ, ਜਿਹੜੀ ਮਰਜ਼ੀ ਕਹਿ ਲਓ। ਤੇ ਟਾਈਮ ਹੋ ਗਿਆ ਜਿਹੜਾ 7 ਵੱਜ ਗਏ ਤੇ 23 ਮਿੰਟ। ਕੀ ਹਾਲ ਚਾਲ ਆ ਬਾਈ? ਹੋਰ ਠੀਕ ਠਾਕ ਹੈ ਜੀ? ਕੀ ਲੱਗਦਾ ਬਾਈ ਅੱਜ ਫਿਰ ਰੇਟ? ਕੱਢ ਕੇ ਮਾੜੇ ਜੇ ਬੋਲ। ਕਈ ਵਾਰੀ ਕਹਿੰਦੇ ਹੁੰਦੇ ਬੰਦੇ ਦੀ ਕਾਲੀ ਜ਼ਬਾਨ ਸੱਚੀ ਹੋ ਜਾਂਦੀ ਆ ਸ਼ੁਰੂ ਸ਼ੁਰੂ ਚ ਹੀ, ਹਨਾ?
ਬਈ ਯਾਰ, ਜਿਹੜਾ ਕਰਮਾਂ ਚ ਕੁਛ ਉਹ ਤਾਂ।
ਹਾਂ, ਸਹੀ ਆ ਭਰਾ।
300 ਤੱਕ ਜਾਣੀ ਚਾਹੀਦੀ ਹੈ ਜਿਹੋ ਜਿਹੇ।
ਜਾਣੀ ਚਾਹੀਦੀ ਆ। ਨਗ ਵਾਹਵਾ ਆਏ ਹਨਾ, ਘੱਟੋ ਘੱਟ ਨਗ ਮੇਰੇ ਹਿਸਾਬ ਨਾਲ 15-16 ਨਗ ਹੋਣਗੇ। ਇੱਥੋਂ ਲੈ ਕੇ ਨਾ ਬਾਈ, ਇੱਥੋਂ ਲੈ ਕੇ ਤੇ ਹੋ ਸਾਹਮਣੇ ਤੱਕ ਨਗ ਹੀ ਨਗ ਖੜੇ ਆ ਬਈ। ਕੱਲ ਜਿਹੜਾ ਰੇਟ ਚੱਲਿਆ ਸੀ 300 ਤੇ 25 ਰੁਪਈਏ, ਅੱਜ ਲੱਗਦਾ ਜਾੜੂ 325?
ਮੁਸ਼ਕਲ।
ਬਾਕੀ ਜਿਹੜਾ ਕਿਸਮਤ ਜਾਂ ਮਿਲ ਹੀ ਜਾਣਾ। ਬਾਈ ਦੀ ਗੱਲ ਬਿਲਕੁਲ ਸਹੀ ਹੈ ਜੀ, ਹਨਾ। ਤੇ ਤੂੜੀ ਤੁਹਾਨੂੰ ਵਿਖਾਤੀ ਸਾਰੀ, ਪਿੱਛੋਂ ਲੈ ਕੇ ਉਹ ਅੱਗੇ ਤੱਕ ਸਾਰੀ ਤੂੜੀ ਕਿਹੜੀ ਕਿਹੜੀ ਕੁਆਲਿਟੀ ਆ, ਬਾਈਆਂ ਨੇ ਚੈੱਕ ਕਰ ਲਈ ਆ ਸਾਰੇ ਗਾਹਕਾਂ ਨੇ ਵੀ ਕਿਹੜੀ ਟਰਾਲੀ ਤੇ ਅਸੀਂ ਜਿਹੜੀ ਬੋਲੀ ਦੇਣੀ ਹੈ ਜੀ। ਜੀਵਨ ਸਿੰਘ ਬਾਈ, ਕੀ ਹਾਲ ਚਾਲ ਆ? ਰਮਾਣਾ ਧਾਲੀਵਾਲ ਫਾਰਮ ਬਾਈ, ਕੀ ਹਾਲ ਚਾਲ ਆ? ਤੇ ਇੱਕ ਵੀਰੋ ਜਿਹੜਾ 18 ਤਰੀਕ ਦਾ ਜਿਹੜਾ ਕਿਸਾਨ ਮੇਲਾ ਆ ਗਿਆ ਬਠਿੰਡੇ, ਤੇ ਜਰੂਰ ਪਹੁੰਚਿਓ। ਮੇਰੀ ਕਾਲੀ ਜ਼ਬਾਨ ਆ, ਮੈਂ ਕਈ ਵਾਰੀ ਸੱਚੀ ਸੱਚੀ ਹੋ ਜਾਂਦੀ ਗੱਲ, ਮੈਂ ਤਾਂ ਨਹੀਂ ਮੂਹਰੋਂ ਰੇਟ 'ਚ ਕੱਢਦਾ। ਮੈਂ ਕਿਹਾ ਕਈ ਵਾਰੀ ਮੁੜ ਕੇ ਕਹਿਣਗੇ ਇਹਨੇ ਰੇਟ ਘਟਾਇਆ। ਦਲਜੀਤ ਸਿੰਘ ਸੰਧੂ ਸਰਸਾ ਬਾਈ, ਕੀ ਹਾਲ ਚਾਲ? ਠੀਕ ਆ, ਠੀਕ ਆ ਬਾਈ। ਤੇ ਬਾਈ ਹੋਰ ਠੀਕ ਆ? ਕਿਵੇਂ ਆ ਪਸ਼ੂ? ਵਧੀਆ ਜਾਨਵਰ ਵਧੀਆ ਆਪਣੇ ਸਾਰੇ? ਕਿੰਨੇ ਕੁ ਰੱਖੇ ਪਸ਼ੂ?
ਹੈਂ? ਪਸ਼ੂ ਪਹਿਲਾਂ 13-14 ਸੀਗੇ।
ਹਾਂ।
ਹੁਣ ਘਟਾ ਤੇ, ਹੁਣ ਤਾਂ 6 ਹੀ ਹੈ।
ਇਹ ਕੀ ਚੱਕਰ ਆ, ਘਟਾ ਕਾ ਦਿੰਦੇ ਬੰਦੇ?
ਆਪਾਂ ਵੀ ਬਾਹਰ ਜਾ ਕੇ ਆਈਏ, ਮੈਂ ਕਿਹਾ।
ਅੱਛਾ, ਬਾਹਰ ਦਾ ਬਣਾਉਣਾ। ਕਈ ਬੰਦੇ ਵਧਾ ਲੈਂਦੇ ਆ, ਜਿਨ੍ਹਾਂ ਨੇ ਨਹੀਂ ਬਾਹਰ ਜਾਣਾ, ਜਿਨ੍ਹਾਂ ਨੇ ਇੱਥੇ ਹੀ ਰਹਿਣਾ, ਅਗਲੇ ਨੇ ਫਾਰਮ ਬਣਾਉਣਾ ਆਪਦਾ ਤਕੜਾ।
ਇੱਕ ਵਾਰੀ 2 ਕੁ ਮਹੀਨੇ ਲਾਏ ਗਏ ਸ਼ੋਰ ਕੋਲੇ।
ਹਾਂ, ਕਿਹੜੇ ਕੰਟਰੀ?
ਬਰੈਂਪਟਨ।
ਬਰੈਂਪਟਨ, ਬੱਲੇ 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 ਬੱਲੇ। ਵਧੀਆ ਯਾਰ, ਸਹੀ ਹੈ ਕੰਮ। ਜਿੱਥੇ ਬੰਦੇ ਦੇ ਚੋਗਾ ਪਾਣੀ ਲਿਖਿਆ ਉੱਥੇ ਹੀ ਖਾ, ਕਿ ਨਹੀਂ ਜੀ?
ਸਹੀ ਗੱਲ ਹੈ।
ਲੈ ਵੀ ਆਪਾਂ ਕਹਿ ਦਿੰਨੇ ਆ ਵੀ ਪੈਸੇ ਲਾ ਕੇ ਆਪਾਂ ਬਾਹਰ ਜਾ ਵੜਨੇ, ਇੱਥੇ ਕੰਮ ਸ਼ੁਰੂ ਕੀਤਾ ਹੋਇਆ, ਪਰ ਸਮਝ ਨਹੀਂ ਆਉਂਦੀ ਇੱਥੇ ਕਰੀਏ ਕਾਹਦਾ।
ਅੱਜ ਪਟਾਕੇ ਪੈਣਗੇ।
ਰੌਲਾ ਇਹ ਚੀਜ਼ ਦਾ। ਕੰਮ ਬਹੁਤ ਆ ਵੈਸੇ ਕਰਨ ਨੂੰ, ਪਰ ਆਪਣੇ ਜੇ ਆਪਾਂ ਨੂੰ ਪੜ੍ਹਾਈ ਉਹੋ ਜਿਹੀ ਦਿੱਤੀ ਹੁੰਦੀ ਸ਼ੁਰੂ ਤੋਂ, ਬਿਜ਼ਨਸ ਕਲਾਸ ਵਾਲੇ ਪਾਸੇ ਮਤਲਬ ਆਪਾਂ ਨੂੰ ਪੜ੍ਹਾਈਆਂ ਦਿੰਦੇ ਹੁੰਦੇ ਹਨ, ਤੇ ਫਿਰ ਤਾਂ ਆਪਾਂ ਨੂੰ ਵੀ ਯਾਰ ਸੂਹ ਸੱਪਾ ਆਉਂਦਾ ਵੀ ਬਈ ਆਹ ਬਿਜ਼ਨਸ 'ਚ ਫਾਇਦਾ ਆਹ ਚੀਜ਼। ਆਪਾਂ ਨੂੰ ਤਾਂ ਪੜ੍ਹਾਈ ਹੋਰ ਕੁਝ ਜਾਂਦੇ ਰਹਿੰਦੇ ਆ ਯਾਰ, ਹੈਂ। ਹੁਣ ਥੋੜਾ ਥੋੜਾ ਜਾਣੀ ਜਿਹੜਾ ਪੜ੍ਹਾਈ ਆ ਚੇਂਜ ਹੋ ਰਹੀ ਹੈ ਜੀ। ਹੁਣ ਟਾਈਮ ਦੇ ਹਿਸਾਬ ਨਾਲ ਪੜ੍ਹਾਈ ਦਾ ਬਹੁਤ ਫਰਕ ਪਈ ਜਾਂਦਾ ਬਾਈ, ਹਨਾ। ਆਪਾਂ ਨੂੰ ਤਾਂ ਟੀਪੂ ਸੁਲਤਾਨ, ਬਾਬਰ ਦੀ ਲੜਾਈ, ਪਤਾ ਨਹੀਂ ਕੀ ਕੁ ਪੜ੍ਹਾਈ ਗਏ। ਉਹ ਮੈਨੂੰ ਲੱਗਦਾ ਵੀ ਹੁਣ ਜਿਹੜੀ ਅਸਲੀ ਜ਼ਿੰਦਗੀ ਜਿਹੜੀ ਸ਼ੁਰੂ ਹੁੰਦੀ ਆ ਨਾ, ਤੇ ਉਹਦੇ ਵਿੱਚ ਕੰਮ ਮੈਨੂੰ ਨਹੀਂ ਲੱਗਦਾ ਵੀ ਉਹ ਗੱਲਾਂ ਆਉਣਗੀਆਂ। ਚਲੋ ਹਿਸਟਰੀ ਮਾੜੀ ਗੱਲ ਨਹੀਂ ਹੁੰਦੀ, ਚੰਗੀ ਹੈ ਚੀਜ਼, ਪਰ ਰੌਲਾ ਇਹ ਯਾਰ ਵੀ ਪੜ੍ਹਾਈ ਜਿਹੜੀ ਆਪਾਂ ਨੂੰ ਪਹਿਲਾਂ ਕਰਾਈ ਗਈ ਹੈ ਨਾ, ਉਹ ਆਪਣੀ ਗਾਂਹ ਵਾਲੀ ਜ਼ਿੰਦਗੀ 'ਚ ਕੰਮ ਨਹੀਂ। ਕੱਲਾ ਕੈਲਕੂਲੇਟਰ ਮੈਥ ਜ਼ਰੂਰ ਕੰਮ ਆ ਜਾਂਦਾ ਕੈਲਕੂਲੇਟਰ ਕਰਨ ਨੂੰ।
ਸੀਰਾ ਸਿੱਧੂ ਬਾਈ, ਕੀ ਹਾਲ ਚਾਲ ਆ? Good morning. Ajmer Singh Bhullar Rataneri Samana ji, good morning. ਤੇ ਜੰਟਾ USA ਤੋਂ live ਰਾਤ ਦੇ 10 ਵਜੇ ਬਾਈ, ਕੀ ਹਾਲ ਚਾਲ ਆ ਬਾਈ? ਬਿੱਟੂ ਟਹਿਲਪੁਰਾ, ਦਲਜੀਤ ਸਿੰਘ ਸੰਧੂ ਸਿਰਸਾ ਬਾਈ, ਕੀ ਹਾਲ ਚਾਲ ਆ? ਟਾਈਮ ਹੋ ਗਿਆ ਜੀ ਜਿਹੜਾ 7 ਵੱਜ ਗਏ ਤੇ 26 ਮਿੰਟ। ਮਿੰਟ ਰਹਿ ਗਏ ਸਿਰਫ ਤੇ ਸਿਰਫ 4। ਤੇ ਜਿਹੜੇ ਸ਼ਹਿਰ ਦੇ ਨੇੜੇ ਦੇ ਵੀਰ ਭਰਾ ਵੇਖਦੇ ਆ, ਜਿਹੜੇ 2-4 ਮਿੰਟ 'ਚ ਆ ਸਕਦੇ ਆ, ਚਾਹ ਨੂੰ ਮਾਰੋ ਗੋਲੀ ਤੇ ਕੇਰਾਂ ਦੀ ਛੇਤੀ ਆ ਜਾਓ ਬਈ। ਇੱਥੇ ਗਾਹਕ ਅੱਜ ਲੋਟ ਹੀ ਆ ਤੇ ਨਗ ਬਹੁਤ ਆਏ ਆ। ਜਿਹਨੇ ਅੱਜ ਸਸਤੇ ਰੇਟ ਤੇ, ਜਾਇਜ਼ ਰੇਟ ਤੇ ਤੂੜੀ ਲੈਣੀ ਆ ਤੇ ਜਲਦੀ ਜਲਦੀ ਚੱਕੋ ਮੋਟਰਸਾਈਕਲ ਤੇ ਪਹੁੰਚੋ ਕੋਟਕਪੂਰੇ ਦੀ ਮੰਡੀ ਦੇ ਵਿੱਚ। ਕੋਈ ਪਤਾ ਨਹੀਂ ਜੇ ਮਿੱਤਰੋ ਅੱਜ ਰੇਟ ਠੀਕ ਰਹੇ ਤੇ ਕੱਲ ਨੂੰ ਨਗ ਬਾਈ ਕੋਈ ਪਤਾ ਨਹੀਂ ਘਟ ਜਾਣ। ਤੇ ਅੱਜ ਜਿਹਨੇ ਮਤਲਬ ਵਧੀਆ ਰੇਟ ਤੇ ਤੂੜੀ ਲੈਣੀ ਹੈ ਜੀ, ਜਾਇਜ਼ ਰੇਟ ਤੇ, ਜਲਦੀ ਜਲਦੀ ਮੋਟਰਸਾਈਕਲ ਚੱਕ ਲਓ ਸ਼ਹਿਰ ਵਾਲਿਓ, ਕੋਟਕਪੂਰੇ ਵਾਲਿਓ, ਤੇ ਜਲਦੀ ਪਹੁੰਚੋ ਬਾਈ। ਜਿਹੜੇ ਨੇੜੇ ਆ ਗਏ ਸੰਧਵਾਂ ਪਿੰਡ, ਢਿਲਵਾਂ ਪਿੰਡ, ਇਹ ਬੰਦੇ ਵੀ ਪਹੁੰਚ ਸਕਦੇ ਆ, ਕਿਉਂਕਿ ਜਦੋਂ ਨੂੰ ਇਹਨਾਂ ਨੇ ਆਉਣਾ ਉਦੋਂ ਇੱਕ ਦੋ ਟਰਾਲੀਆਂ ਦੀ ਬੋਲੀ ਹੋਊਗੀ। ਤੇ ਨਗ ਬਹੁਤ ਖੜੇ ਆ, ਘੱਟੋ ਘੱਟ 15 ਨਗ ਖੜੇ ਆ ਬਾਈ। ਤੇ ਟਾਈਮ ਵੀ ਹਲੇ 5 ਮਿੰਟ 4 ਮਿੰਟ ਪਏ ਆ ਬੋਲੀ ਸਟਾਰਟ ਹੋਣ ਦੇ ਵਿੱਚ। ਤੇ ਆ ਜਾਓ ਮਿੱਤਰੋ, ਛੇਤੀ ਕਰੋ ਕੇਰਾਂ ਦੀ, ਫੇਰ ਨਾ ਆਖਿਓ ਕੱਲ ਨੂੰ ਤੂੜੀ ਮਹਿੰਗੀ ਆ। ਨਿਰਮਲ ਸਿੰਘ ਬਾਈ, ਕੀ ਹਾਲ ਚਾਲ ਹੈ ਜੀ? ਆ ਰੇਤਾ ਚਾਹੀਦਾ ਹੁੰਦਾ ਜਿਨ੍ਹਾਂ ਨੂੰ, ਕਰਨਾਲ ਦਾ ਰੇਤਾ, ਇਹ ਵੀ ਆ ਜਾਂਦਾ ਬਾਈ ਇੱਥੇ, ਇੱਥੋਂ ਲੈ ਜਾ ਕਰੋ। ਇੱਕ ਉਹ ਟਰਾਲਾ ਖੜਾ, ਇੱਕ ਉਹ ਖੜਾ ਸਾਹਮਣੇ। ਹੋਰ ਫਿਰ ਕਾਲੂ?
ਓਕੇ।
ਟਾਈਮ ਹੋ ਗਏ 7 ਵੱਜ ਗਏ ਤੇ 27 ਮਿੰਟ। ਤੇ ਕਿਸਾਨ ਮੇਲੇ ਦੀ ਵੀਡੀਓ ਬਣਾਈ ਆ, ਜਿਹੜੇ ਵੀਰ ਭਰਾ ਨੇ ਨਹੀਂ ਵੇਖੀ ਤੇ ਜਰੂਰ ਵੇਖ ਲਓ ਜੀ। ਤੇ ਬਾਕੀ ਬਠਿੰਡੇ ਦਾ ਜਿਹੜਾ ਕਿਸਾਨ ਮੇਲਾ 18 ਤਰੀਕ ਨੂੰ, ਮੈਂ ਤੇ ਕਾਲੂ ਫਿਰ ਪਹੁੰਚਾਂਗੇ ਜਰੂਰ, ਕਿ ਨਹੀਂ ਕਾਲੂ? ਚੱਲਾਂਗੇ ਬਾਈ। ਕਾਲੂ ਦੇ ਬੈਗ ਵੇਖੀ ਪਾਇਆ ਮੈਂ, ਇਹਨਾਂ ਦਾ ਪਤੰਦਰ PRTC ਵਾਲਾ ਕੰਡਕਟਰ ਹੀ ਬਣਿਆ ਫਿਰਦਾ ਹਨਾ, ਜਿਵੇਂ ਮਰਜ਼ੀ ਆ, ਐ ਜਿੱਪ ਜੀ ਖੋਲ ਕੇ, ਹਾਂਜੀ ਕਿੰਨੇ ਪੈਸੇ? ਇਹਦੇ ਚ ਬਾਈ ਜੀ ਮੈਕ ਤੇ ਗਿੰਬਲਾ ਹਨਾ, ਚਾਰਜਰ, ਪਾਵਰ ਬੈਂਕ, ਸਾਰਾ ਸਮਾਨ ਅਸੀਂ ਫਿਰ ਨਾਲ ਹੀ ਰੱਖੀਦਾ ਬਾਈ, ਕਿਉਂਕਿ ਕੋਈ ਪਤਾ ਨਹੀਂ ਕਿਹੜੇ ਟਾਈਮ ਕਿਹੜਾ ਹਥਿਆਰ ਵਰਤਣ ਦੀ ਲੋੜ ਪੈ ਜਾਣੀ, ਕਿ ਨਹੀਂ?
ਚਾਰਜਰ, ਸਹੀ ਗੱਲ ਹੈ। ਚਾਬੀ ਖੁੱਲ੍ਹੀ ਤੇਰੇ?
ਹੈਂ?
ਚਾਬੀ।
ਚਾਬੀ, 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 ਚਾਬੀ। ਨਾ ਯਾਰ।
ਧਿਆਨ ਨਾਲ।
ਤੇਰੇ ਕੋਲ ਹੈ ਨਹੀਂ?
ਨਹੀਂ।
ਯਾਰ ਚਾਬੀ ਕਿੱਧਰ ਪਾ ਲਈ ਯਾਰ? ਹਾਂ ਨਾ ਯਾਰ ਕਾਲੂ, ਵੇਖ ਕੇ ਆ ਤੇ ਭੱਜ ਕੇ, ਮੋਟਰਸਾਈਕਲ 'ਚ ਹੋਊਗੀ ਫਿਰ। ਜਾ ਵੇਖ ਕੇ ਭੱਜ ਕੇ ਕੱਢ ਲਈ ਚੰਗਾ। ਲੈ ਵੀ ਮੋਟਰਸਾਈਕਲ ਵੈਸੇ ਤਾਂ ਅਸੀਂ ਇੱਧਰ ਬੰਦਿਆਂ ਦੇ ਵਿੱਚ ਹੀ ਲਾਇਆ ਹੋਇਆ, ਤਾਂ ਕੋਈ ਨਹੀਂ, ਚਾਬੀ ਕੱਢਣੀ ਭੁੱਲ ਗਏ ਮੈਨੂੰ ਲੱਗਦਾ। ਵੈਸੇ ਤਾਂ ਯਾਰ ਮੈਂ ਭੁੱਲਦਾ ਨਹੀਂ ਕਦੇ ਲੌਕ ਲੂਕ ਲਾ ਕੇ ਚਾਬੀ, ਮੇਰੀ ਆਦਤ ਬਣੀ ਵੀ ਆ। ਇਹ ਹੋ ਸਕਦਾ ਗੱਲਾਂ ਗੁੱਲਾਂ 'ਚ ਲੱਗ ਗਏ ਹੋਈਏ।
ਹੋ ਗਈ ਬੋਲੀ ਸਟਾਰਟ? ਲੈ ਬਾਈ, 7 ਵੱਜ ਗਏ ਤੇ 29 ਮਿੰਟ ਹੋ ਗਏ। ਲੈ ਬਾਈ, ਬੋਲੀ ਸਟਾਰਟ ਹੋ ਗਈ। ਹਾਂ ਬਾਈ, ਆ ਗਿਆ, ਇੱਕ ਮਿੰਟ ਆ ਜਾਓ ਕਰਨ ਦੀ ਵੇਖੀਏ ਭਰਾ। ਨਹੀਂ, ਹਲੇ ਆਏ ਨਹੀਂ ਬੰਦੇ ਇੱਧਰ ਨੂੰ। ਹੈਂ,
ਬਣੀ ਪਈ ਮੇਰੀ ਅੱਗੇ।
ਆ ਵੇਖ ਚਾਬੀਆਂ ਪਾਨੇ ਜੇ, ਇਹ ਕੋਈ ਜੰਗਾਲਿਆ ਨਟ ਨੂੰ ਲੱਗ ਜੇ ਨਾ ਤੇ ਵਿੰਗੇ ਹੋ ਜਾਂਦੇ ਆ ਕਿ ਨਹੀਂ? ਇਹ ਦੁਕਾਨਾਂ ਵਾਲੇ ਕੰਮ ਕਰਦੇ ਉਹਨਾਂ ਤੇ। ਇਹ ਪੇਚਕਸ ਜਾਂ ਤਾਂ ਬਾਈ ਪਾਲ ਹੀ ਦੂਰਾ ਕਰ ਦੂਗਾ ਹੱਥ ਨਾਲ ਯਾਰ, ਜਿਹੜੇ ਇਹਨਾਂ ਕੋਲੇ ਹੁੰਦੇ ਆ ਕਿ ਨਹੀਂ ਬਾਈ?
ਕੇਵਲਾ ਆ ਜਾ, ਲੈ ਲਾਈਏ ਕੈਮਰੇ ਤੇਰੇ ਤੇ।
ਕੱਸਦੇ ਆ।
ਸਪੀਕਰ ਸਾਹਿਬ ਆ ਜਾ।
ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ ਹੈ। ਲੈ ਠੀਕ ਆ ਫਿਰ ਬਾਈ ਯਾਰ।
ਪਿਆ ਕਾਲਜਾ।
ਅਵਤਾਰ ਸਿੰਘ ਸੈਣੀ ਬਾਈ ਦਾ ਨੰਬਰ ਵੀ ਆਈ ਜਾਂਦਾ ਨਾਲ, ਜਿਹਨੇ ਰੰਗ ਪੇਂਟ ਕਰਾਉਣਾ ਹੈ। ਠੀਕ ਆ, ਆ ਜਾ ਕੇਵਲਾ। ਲੈ ਬਾਈ, ਬਾਊ ਜੀ ਪਹੁੰਚ ਚੁੱਕੇ ਗਊਸ਼ਾਲਾ ਵਾਲੇ ਨਾਲ। ਸਤਿ ਸ਼੍ਰੀ ਅਕਾਲ ਜੀ ਬਾਊ ਜੀ, ਹੋਰ ਠੀਕ ਹੈ ਜੀ?
ਵਧੀਆ ਜੀ ਵੀਰ ਜੀ।
ਚਲੋ ਵਧੀਆ ਜੀ।
ਮੱਝ ਮਰ ਗਈ ਸਾਡੀ।
ਪਰ ਕੀ?
ਇੱਕ ਮਰ ਗਈ।
ਅੱਛਾ,
ਹੋਰ ਸੀਗੀ।
ਕਿਹੜਾ?
ਉਹ ਜਿਹੜੀ ਆਪਣੇ ਵਾਲੀ ਸੀ, ਉਹ ਮੁੰਡੇ ਹੁੰਦੇ ਸੀ ਨਾਲ ਨਹੀਂ ਗਏ ਇੱਕ
ਤੂੰ ਟਰੱਕ ਨਾਲ ਲਾਈ ਖੜਾ ਅੱਜ ਓਏ।
ਉੱਤੀ ਜਾਊਗੀ ਲੈ ਕੇ ਔਲਖਾਂ ਉਹ ਪਰਸੋਂ ਜਦੋਂ ਫੀਡ ਵਾਲੇ ਕਹਿੰਦੇ ਯਾਰ ਆਇਆ ਨਹੀਂ ਕਿਤੇ, ਘਰ ਭਾਲਦੇ ਸੀ।
ਹੋਰ ਮੈਂ ਤਾਂ ਤੈਨੂੰ ਪਤਾ ਹੀ ਹੈ। ਮੋਨੂ
ਮੈਂ ਕਿਹਾ ਯਾਰ ਘਰ ਦਾ ਤਾਂ ਮੈਂ ਵੀ ਨਹੀਂ ਵੇਖਿਆ। ਮੈਂ ਕਿਹਾ ਦੇਵੀ ਵਾਲੇ ਰੋਡ ਤੇ ਕਹਿੰਦੇ ਅਮਨ ਨਗਰ ਦੇ ਵਿੱਚ ਆ।
ਮੋਨੂ
ਉਹ ਫੌਜੀ ਸੀ ਇੱਕ, ਕਿੱਥੋਂ ਦਾ ਔਲਖਾਂ ਦਾ ਰਹਿੰਦਾ।
ਰਹਿੰਦਾ ਨਹੀਂ।
ਰਹਿੰਦੇ ਹੋਣੇ ਕਈਆਂ ਕਿ ਭਾਲਦਾ ਸੀ ਘਰ। ਮੈਂ ਬੂਟੇ ਨੂੰ ਪੁੱਛਿਆ, ਬੂਟਾ ਕਹਿੰਦਾ ਯਾਰ ਮੈਂ ਘਰੇ ਤਾਂ ਨਹੀਂ ਗਿਆ, ਬੋਬੀ ਕੋਲੇ ਜਾਓ ਕਹਿੰਦਾ। ਮੇਰਾ ਫਿਰ ਟਾਈਮ ਨਹੀਂ ਲੱਗਾ।
ਲਾਲਾ ਬਾਈ ਤੂੜੀ
ਤੂੜੀ ਲਾ ਦੇ ਪੱਕਾ।
ਹੋਰ ਠੀਕ ਠਾਕ?
ਅੰਦਰ ਦੀ ਤੂੜੀ ਬੋਲੋ ਬਾਈ।
240।
240 ਰੁਪਏ, 40 ਰੁਪਏ, 40 ਰੁਪਏ, 240 ਰੁਪਏ, 45 ਰੁਪਏ, 250, 55, 60, 65, 70, 270 ਰੁਪਏ, 75, 275 ਰੁਪਏ, 80 ਰੁਪਏ ਜੀ, 85 ਰੁਪਏ, 90, 95, 295 ਰੁਪਏ।
80। 90।
ਬੋਲਾਂ ਬਾਈ ਕਿਨੇ? 295 ਰੁਪਏ ਬਾਈ।
ਲੈ ਬਾਈ, 295 ਰੁਪਈਏ ਜਿਹੜਾ ਸ਼ੁਰੂਆਤੀ ਰੇਟ, ਜਿਹੜੀ ਪਹਿਲੀ ਟਰਾਲੀ ਦਾ ਰੇਟ ਨਿਕਲ ਗਿਆ ਜੀ 295 ਰੁਪਈਏ। ਆ ਜੋ ਕਰਾਂ ਦੀ ਅਗਲੀ ਟਰਾਲੀ ਤੇ ਚੱਲਦੇ ਆ ਜੀ। ਤੂੜੀ ਵਿਖਾ ਦਈਏ ਤੁਹਾਨੂੰ ਕਿਹੋ ਜੀ ਕੁਆਲਿਟੀ ਆ। ਵੈਸੇ ਤਾਂ ਸ਼ੁਰੂ ਦੇ ਵਿੱਚ ਵਿਖਾਈ, ਪਰ ਐਂ ਤੁਸੀਂ ਭੁੱਲ ਗਏ ਹੋਵੋਗੇ ਵੀ ਕਿਹੜੀ ਤੂੜੀ ਵਿਖਾਈ ਸੀ ਨਾ। ਲੈ ਬਾਈ, ਇਹਦੀ ਬੋਲੀ ਹੋਣੀ ਆ ਜੀ ਹੁਣ। ਤੂੜੀ ਯਾਰ ਪਹਿਲੇ 4-5 ਟਰਾਲੀਆਂ 'ਚ ਸਿਰ ਆਈ ਆ ਤੂੜੀ, ਬਾਕੀ 'ਚ ਵੀ ਮਾੜੀ ਨੀ ਗੀ, ਬਹੁਤ ਵਧੀਆ ਤੂੜੀ ਆਈ ਅੱਜ ਸਾਰੀਆਂ 'ਚ। 295 ਸਿੱਧੂ ਮੂਸੇ ਵਾਲੇ ਗਾਣੇ ਵਾਲਾ ਰੇਟ ਲੱਗ ਗਿਆ ਨਾ ਕਾਲੂ। ਹਾਂ,
ਜਦੋਂ ਆਪਾਂ ਫੀਡ ਕਰਤਾ ਸਾਰਾ।
ਆਪਣੇ ਮਨ ਦੀ ਤਮੰਨਾ ਕੀ ਹੁੰਦੀ ਵੀ ਛੇਤੀ ਪੈਸੇ ਆਉਣ ਤੇ ਕਾਰਡ।
295, 13 ਚੱਕ। ਸਹੀ ਆ।
ਕਿਹਦੀ ਟਰਾਲੀ ਵੀਰੇ?
ਚੱਲ ਚੱਲੋ ਅਗਲੇ ਪਾਸੇ ਆਇਆ ਕਰ ਕੇਬਲ ਦੇ ਯਾਰ, ਤੇਰਾ ਮੂੰਹ ਖਾਇਆ ਕਰ।
ਲੈ ਬਾਈ, ਆ ਜਾਓ ਕਰਾਂ ਦੀ।
ਟਰਾਲੀ ਕਿਹਦੀ ਆ? ਬੋਲੋ ਜੀ। ਨਹੀਂ, ਤਰਪਾਲ ਦੀ ਆ ਜੀ, ਹੈ ਇਹਦੇ ਨਾਲ ਦੀ ਸਾਰੀ ਤੂੜੀ ਐਂ ਨਿਕਲੂਗੀ। 230 ਰੁਪਏ, 30 ਰੁਪਏ, 35 ਰੁਪਏ, 40, 250 ਰੁਪਇਆ, 55, 60, 65, 70, 75, 80, 280 ਰੁਪਏ, 85 ਰੁਪਏ, 90, 95, 300, 300 ਰੁਪਇਆ। ਬੋਲਾਂ ਬਾਈ ਕਿਨੇ? 300 ਬਾਈ ਕਿੱਥੇ
ਚੱਕ ਲੈ ਬਾਈ, 300 ਰੁਪਈਆ ਜਿਹੜਾ ਇਹ ਤੂੜੀ ਦਾ ਰੇਟ ਆ ਜਿਹੜਾ ਹੋ ਗਿਆ ਜੀ, 5 ਰੁਪਈਆ ਵੱਧ ਕੇ ਬਾਈ। ਤੇ ਕੱਲ ਜਿਹੜਾ 325 ਰੇਟ ਚੱਲਿਆ ਸੀਗਾ, ਬਾਕੀ ਦੇਖਦੇ ਅੱਜ ਕੀ ਆ। ਠੀਕ ਆ, ਠੀਕ ਬਾਈ, ਵਧੀਆ ਜੀ। ਆ ਜਾਓ ਬਾਈ ਕਰਾਂ ਦੀ ਅਗਲੀ ਟਰਾਲੀ ਜੀ।
ਕਿੱਧਰ ਗਿਆ ਬਾਈ ਟਰਾਲੀ ਵਾਲਾ? ਜਾਊਗਾ। ਬੋਲੋ ਜੀ।
ਅੰਦਰ ਦੀ
ਹਾਂਜੀ, 300 ਰੁਪਇਆ ਯਾਰ, 300 ਰੁਪਇਆ, 300 ਰੁਪਇਆ।
ਲੈ ਜਾ।
ਬੋਲਾਂ ਬਾਈ ਕਿਨੇ?
ਪੰਜ ਕਰਨੇ।
ਹਾਂਜੀ, 5, 10, 15, 20, 20 ਰੁਪਏ ਬੋਲਾਂ ਕਿਨੇ? 320 ਲਿਖੋ ਜੀ।
ਲੈ ਬਾਈ, ਆ ਹੋ ਗਈ ਬਾਈ 300 ਤੇ 20 ਰੁਪਈਏ ਜਿਹੜਾ ਰੇਟ। ਕੱਲ ਸੀਗਾ ਸਿਰਾ ਰੇਟ 325 ਰੁਪਈਏ ਤੇ ਅੱਜ ਜਿਹੜਾ ਸਿਰਾ ਰੇਟ ਚੱਲ ਗਿਆ ਜੀ 300 ਤੇ 20 ਰੁਪਈਏ ਜਾਨੀ। ਆ ਜਾਓ ਬਾਈ ਅਗਲੀ ਟਰਾਲੀ ਕਰਾਂ।
ਅੰਦਰ ਦੀ ਬਾਹਰ ਦੀ ਬਾਈ? ਨਹੀਂ ਹੈ ਅੰਦਰ ਦੀ ਕਿ ਬਾਹਰ ਦੀ?
ਬਾਹਰ ਦੀ, ਬਾਹਰ ਦੀ।
ਬਾਹਰ ਦੀ ਐ ਨਿਕਲੂ ਸਾਰੀ।
ਹਾਂ, ਸਾਰੇ ਆਏ ਬਾਈ,
ਬਾਹਰ ਦੀ ਤੂੜੀ ਵਾਲੇ ਨਾਲ ਦੀ ਬਾਈ ਬੋਲੋ।
ਜਿੱਥੋਂ ਮਰਜ਼ੀ ਕੱਢ ਲਓ।
ਆ ਡੱਕਾ ਕੇਵਲ ਨੂੰ ਦੇ ਦੋ। ਤੂੰ ਲੜਾ, ਮੈਨੂੰ ਕੀ ਹੁੰਦਾ?
ਕੇਬਲ ਨੇ ਕੁਲਫੀ ਖਾ ਲਈ, ਆਪਾਂ ਨੂੰ ਫੜਾਤਾ।
ਦੱਸ ਯਾਰ। ਬੋਲੋ ਬੋਲੋ।
ਢਿੱਲੋਂ
ਹਾਂਜੀ, 220 ਰੁਪਏ,
ਹਾਂ ਬਾਈ, ਆ
ਕੁਲਫੀ ਖਾ ਕੇ ਡੱਕਾ ਮੈਨੂੰ ਫੜਾਤਾ।
20 ਰੁਪਏ, 220 ਰੁਪਏ, 220 ਰੁਪਏ, 25 ਰੁਪਏ ਜੀ, 30 ਰੁਪਏ, 35, 40, 250, 55, 60, 65, 265 ਬੋਲਾਂਗੇ ਨਾ?
ਖੋਨੇ ਕੁਲਫੀਆਂ।
265 ਰੁਪਏ ਬਾਈ ਕਿਹਦੀ ਹੈ?
ਲੈ ਬਾਈ, 200 ਤੇ 65 ਰੁਪਈਏ ਜਿਹੜਾ ਬਾਈ ਰੇਟ ਇਹ ਤੂੜੀ ਦਾ ਨਿਕਲੇ। ਅੱਜ ਜਿਹੜੇ ਰੇਟ ਚੱਲਿਆ ਜੀ 265 ਰੁਪਈਏ ਤੋਂ ਲੈ ਕੇ 320 ਰੁਪਈਏ ਤੱਕ ਜਿਹੜੇ ਰੇਟ ਚੱਲ ਰਹੇ। ਬਲਦੇਵ ਸਿੰਘ ਸੰਧਵਾਂ ਵੀਰ, ਕੀ ਹਾਲ ਚਾਲ? ਆ ਜਾਓ ਬਾਈ ਕਰਾਂ ਦੀ ਅਗਲੀ ਟਰਾਲੀ ਜੀ। ਇੱਧਰ ਬਾਈ ਪਾਲ ਵੀ ਤੂੜੀ ਲਊ ਅੱਜ, ਟਲਦਾ ਨਹੀਂਗਾ ਕਿਤੇ। ਨਹੀਂ ਨਹੀਂ ਬੋਲੀ ਇਹਦੇ ਤੇ ਬਾਈ।
ਹੈਂ ਬਾਈ ਕਹਿੰਦਾ ਹੈਗੀ ਬਾਹਰਲੀ, ਪਰ ਹੈਗੀ ਅੰਦਰ ਨਾਲੀ ਨਾਲੋਂ ਚੰਗੀ ਆ ਕਹਿੰਦਾ।
ਕਿਵੇਂ ਆ? ਸਹੀ ਆ ਯਾਰ, ਤੂੜੀ ਤਾਂ ਬਹੁਤ ਵਧੀਆ।
ਇਹ ਗੱਲ ਕਿੱਧਰ ਨੂੰ ਗਈ?
ਠੀਕ ਆ।
ਨਹੀਂ, ਸਹੀ ਦੱਸਿਆ ਫਿਰ ਅਗਲੇ ਨੇ।
ਹਾਂ,
ਬੋਲੋ ਜੀ। 250 ਰੁਪਿਆ ਕਿੱਥੇ ਜਾਣੀ ਹੈ ਜੀ?
60 ਰੁਪਏ, 65 ਰੁਪਏ,
ਤੂੜੀ ਵਿਕੀ ਜਾਂਦੀ ਕੱਲ ਨੂੰ ਆਵਾਂਗੇ, ਕੋਈ ਨਹੀਂ, ਹੋ ਗਈ ਸੀ ਗੱਲ।
80, 90, 95, 300, 300।
ਹਾਂ, ਕੱਲ ਨੂੰ ਕੋਈ ਨਹੀਂ, ਠੀਕ ਆ।
ਹਾਂਜੀ, 5, 10, 15, 20, ਹੈਂ, 20 ਰੁਪਏ ਬੋਲਾਂਗੇ ਨਾ, 320 ਰੁਪਏ ਬਾਈ।
ਲੈ ਬਈ। ਇਹ ਵੀ ਬਾਈ ਬ੍ਰੇਕਾਂ ਲੱਗ ਗਈਆਂ ਜੀ, 320 ਰੁਪਏ। ਤੂੜੀ ਬਾਹਰ ਦੀ ਸੀ, ਪਰ ਬਾਈ ਨੇ ਕਿਹਾ ਜਮਾ ਅੰਦਰ ਆ ਗਈ ਤੂੜੀ ਆ, ਯਾਨੀ ਬਹੁਤ ਵਧੀਆ ਤੂੜੀ ਸੀ ਬਾਈ। ਆ ਜਾ ਕਰਾਂ ਦੀ ਅਗਲੀ ਟਰਾਲੀ ਬਾਈ। ਹਾਂਜੀ, ਆ ਵੇਖੋ ਆ ਤਜਰਬੇ ਵਪਾਰੀਆਂ ਦੇ ਇੱਧਰ।
ਬਾਹਰ ਦੀ ਹੈ ਬਈ, ਤਰਪਾਲ ਦੀ ਹੈ।
ਬਾਹਰ ਦੀ ਤੂੜੀ ਆਈ ਇਹਦੇ ਨਾਲ ਦੀ ਵਿੱਚ ਮਾੜੀ ਮੋਟੀ ਆਊਗੀ ਕਿ ਨਹੀਂ?
ਹਾਂ, ਮਾੜੀ ਮੋਟੀ ਆ ਸਕਦੀ।
ਆਊਗੀ ਬਾਈ। ਹਾਂ, 250 ਰੁਪਿਆ।
ਹੈਲੋ, ਮਾੜਾ ਦਾ ਪੁੱਛ ਲਓ ਹੈਗਾ।
250 ਰੁਪਿਆ, 250 ਰੁਪਿਆ। 55 ਜੀ, 60, 65, 70, 75, 80, 280 ਬੋਲਾਂਗੇ ਨਾ, 280 ਰੁਪਏ ਬਾਈ।
ਲੈ ਬਾਈ, 280 ਰੁਪਏ ਜਿਹੜੀ ਇਹ ਬਾਹਰ ਦੀ ਤੂੜੀ ਸੀਗੀ, ਤੁਹਾਨੂੰ ਦੱਸ ਦਈਏ ਪਹਿਲਾਂ ਹੀ, ਬਾਹਰ ਦੀ ਤੂੜੀ ਸੀਗੀ, ਵਿੱਚ ਵਿੱਚ ਮਾੜੀ ਮੋਟੀ ਬਾਈ ਨੇ ਕਿਹਾ ਸੀ ਵੀ ਆ ਸਕਦੀ ਹੈ ਉਹ ਜੀ, ਹਨਾ, ਤੇ ਵੈਸੇ ਤੂੜੀ ਠੀਕ ਸੀਗੀ। ਤੇ ਆ ਜਾਓ ਬਾਈ ਕਰਾਂ ਦੀ ਅਗਲੀ ਟਰਾਲੀ ਜੀ। ਕਿੰਨੇ ਨਗ ਹੋ ਗਏ ਕਾਲੂ? 6-7 ਨਗ ਤਾਂ ਹੋ ਗਏ ਹੋਣਗੇ ਯਾਰ, 7-8 ਨਗ ਹੋਣਗੇ ਹੁਣ ਘੱਟੋ ਘੱਟ।
ਜਾਏਗਾ ਢੀਮਾਂ ਵਾਲੀ।
ਧੀਮਾ ਵਾਲੀ।
ਕਿਰਾਇਆ 500 ਹੈ, ਦੱਸਿਆ। ਹਾਂ, ਬੋਲੋ ਜੀ। 250 ਰੁਪਿਆ, 250, 55, 60, 65, 70, 75, 80, 85, 90, 95, 300, 300 ਬੋਲਾਂਗੇ ਨੇ। 5, 10 ਰੁਪਿਆ ਨਹੀਂ ਇੱਥੇ।
ਪੱਠਿਆਂ ਦੀ।
15, 20, 320 ਰੁਪਏ ਬਾਈ ਢੀਮਾਂ ਵਾਲੀ।
320 ਰੁਪਏ। ਇਹ ਬਾਈ ਪੱਠਿਆਂ ਦੀ ਬੋਲੀ ਲਾਉਂਦੇ ਹੁੰਦੇ ਆ ਨਾ, ਤੇ ਬਾਈ ਪੱਠੇ ਖਰੀਦਦਾ ਰਹਿੰਦਾ, ਤਾਂ ਕਰਕੇ ਬਾਈ ਇਹਦਾ ਰੁਪਈਆ ਲਾ ਦੇ ਬਾਈ ਜੀ 5 ਰੁਪਈਏ। ਉਹ ਪੱਠਿਆਂ ਵਾਲੀ ਬੋਲੀ 'ਚ ਰੁਪਈਆ ਲੱਗ ਜਾਂਦਾ ਨਾ। ਤਿੰਨ ਤੇ ਤਿੰਨ ਛੇ ਨਗ ਰਹਿ ਗਏ ਬਾਈ, ਘੱਟੋ ਘੱਟ ਮੇਰੇ ਹਿਸਾਬ ਨਾਲ ਵੀ ਅੱਠ ਨਗਾਂ ਦੀ ਬੋਲੀ ਹੋ ਗਈ ਹੋਊਗੀ ਕਾਲੂ, ਆਰਾਮਦਾਰੀ ਨਾਲ ਨਾ।
ਚਲੋ ਇੱਕ ਚੀਜ਼ ਵਿਖਾਵਾਂ?
ਵਿਖਾਓ ਜੀ।
ਆ ਕਹਿੰਦੇ ਕਸੀਰ ਆ ਕਿ ਇਹਦੇ ਵੇਖੀ, ਇਹ ਤੁਰਦਾ ਨਹੀਂ ਗਾ, ਖੁੱਭ ਜਾਂਦਾ ਨਾ ਇਹ ਵੇਖ।
ਬੋਲੋ ਜੀ ਬੋਲੋ।
ਹਾਂ।
ਇਹ ਜਦੋਂ ਲੱਗ ਜਾਂਦੇ ਫਿਰ ਪਸ਼ੂ ਆ ਵੇਖ ਲੈ, ਖਿੱਚਿਆ ਨਹੀਂ ਜਾਂਦਾ ਹਲ।
ਖਿੱਚਿਆ ਨਹੀਂ ਜਾਂਦਾ। ਸਹੀ ਆ। ਵੇਖਿਆ, ਜਾਣਕਾਰੀ ਦਿੱਤੀ ਬਾਈ ਨੇ ਕਿੱਡੀ ਤਗੜੀ ਲੱਭ ਕੇ ਆਪਾਂ ਨੂੰ।
250 ਰੁਪਿਆ। ਸਹੀ ਹੈ। 250 ਰੁਪਿਆ। 250, 55। ਆਵੇ ਫਿਰ ਟੋਪੀ ਵਾਲਾ। 55 ਰੁਪਏ, 60, 65 ਰੁਪਏ, 65 ਰੁਪਏ।
ਹਾਂ।
70, 75, 85, 300। ਬੋਲਾਂਗੇ ਨਾ? 300 ਰੁਪਏ ਬਾਈ।
300 ਰੁਪਏ ਬਾਈ, ਆਹ ਰੇਟ ਹੋ ਗਿਆ ਜੀ 300 ਰੁਪਏ। ਜਿਆਦੇ ਤੂੜੀ ਬਾਈ ਅੱਜ ਜਿਹੜੀ 300 ਦੇ ਨੇੜੇ ਤੇੜੇ ਵਿਕੀ ਜਾਂਦੀ ਹੈ ਜੀ। 280, 85, 90, 300 ਦੇ ਨੇੜੇ ਤੇ ਜਿਹੜੀ ਜਿਆਦੇ ਤੂੜੀ ਬਾਈ ਅੱਜ ਵਿਕ ਗਈ ਆ ਜੀ। ਇੱਕ ਟਰਾਲੀ ਕੇ ਦੋ ਦੋ ਟਰਾਲੀਆਂ ਜਿਹੜੀਆਂ 320 ਰੁਪਏ ਗਈਆਂ ਜੀ। ਆ ਜਾਓ ਕਰਾਂ ਦੀ ਅਗਲੀ ਟਰਾਲੀ ਬਾਈ।
ਲੈ ਵੀ।
ਲੈ ਬਾਈ।
ਹਾਂਜੀ। ਅੰਦਰ ਦੀ?
ਅੰਦਰ ਦੀ ਆ। ਅੰਦਰ ਦੀ ਮਾੜੀ ਮੋਟੀ ਪੀਲੀ ਹੋਊਗੀ, ਮਾੜੀ ਮੋਟੀ ਲਾਲ ਵੀ
ਮਾੜੀ ਮੋਟੀ ਪੀਲੀ ਹੋਊਗੀ ਵਿੱਚ ਬਾਈ। ਹੈ ਅੰਦਰ ਦੀ।
ਕਿੰਨੀ ਕੁ ਪਈ ਜੇ ਨਿਕਲ ਪੀਲੀ ਕਿਤੇ 10 ਬੰਦਾ।
ਸਹੀ ਆ।
250, 250, 55, 60, ਹੈਂ? 70, 75, 80, 85, 300 ਰੁਪਿਆ। ਬੋਲਾਂਗੇ ਨੇ? 5, 10, 15, 20, 25, 30, 35, 40, 340 ਬੋਲਾਂਗੇ ਨੇ? 340।
ਲੈ ਬਾਈ, ਕਰਤੀ ਨਾ ਚਿੱਟੀ ਜਿਹੜੀ ਮਾੜੀ ਮੋਟੀ ਪੀਲੀ ਜਾਂਦੇ ਸੀ, ਚਿੱਟੀ ਕਰਤੀ, ਐਨ ਵਧੀਆ ਚਮਕਾਤੀ, 340 ਰੁਪਏ ਵੇਚਤੀ ਬਾਈ। ਕਿ ਨਹੀਂ ਕਾਲੂ? 340 ਰੁਪਏ ਜਿਹੜੀ ਤੂੜੀ ਵਿਕ ਗਈ ਬਾਈ, ਸਿਰਾ ਰੇਟ 340 ਹੋ ਗਿਆ। ਅੱਜ ਆਪਾਂ ਨੂੰ ਸ਼ੁਰੂ ਚ ਲੱਗਦਾ ਸੀ ਡਰ ਜਾ ਵੀ ਯਾਰ ਰੇਟ ਘਟ ਨਾ ਜਾਣ, ਪਰ ਰੇਟ ਬਾਈ ਅੱਜ ਜਿਹੜੇ ਵਧੀਆ ਰਹੇ ਆ ਜੀ। ਹੋ ਗਈ ਨਾ ਪੀਲੀ ਦੀ ਚਿੱਟੀ ਚਿੱਟੀ ਐਨ ਵਧੀਆ।
ਅੰਦਰ ਦੀ ਤੂੜੀ ਬੋਲੋ ਜੀ। 240, 250, 55, 60, 65, 70, 75, 80, 85, 290, 95, 300। ਕਿੱਥੇ ਜਾਣੀ ਬਾਈ? 300 ਬੋਲਾਂਗੇ ਨੇ? 5, 10, 310 ਬੋਲਾਂਗੇ ਨੇ? 310 ਰੁਪਏ ਜੀ।
ਲੈ ਬਾਈ, 310 ਰੁਪਏ ਜਿਹੜੀ ਆ ਤੂੜੀ ਵਿਕ ਗਈ ਆ ਤੇ ਨਗ ਰਹਿ ਗਏ ਬਾਈ ਸਿਰਫ ਤੇ ਸਿਰਫ ਤਿੰਨ। ਘੱਟੋ ਘੱਟ ਅੱਜ 15 ਕੇ 16 ਨਗ ਆਏ ਹੋਣਗੇ ਮੇਰੇ ਹਿਸਾਬ ਨਾਲ। ਵੇਖ ਲਓ, ਵੀਡੀਓ ਜਾਨੀ 21 ਮਿੰਟ ਦੀ ਬਣ ਗਈ, ਲਾ ਲਓ ਹਿਸਾਬ ਕਿਤਾਬ ਬਾਈ। ਆਜੋ ਕਰਾਂ ਦੀ ਅਗਲੀ ਟਰਾਲੀ ਬਾਈ।
ਤਾਂ ਜੋ ਗੁੜ ਲਿਆ ਕਰ, ਇੰਨਾ ਖਾ ਲਿਆ ਕਰ ਤੂੰ।
ਜਰਦੇ ਲੈ ਬੋਲ ਪਿਆ 250।
ਬਾਹਰ ਦੀ ਬਾਹਰ ਦੀ ਤੂੜੀ ਆਈ, ਵੇਖ ਕੇ ਬੋਲੋ।
ਚੱਕ ਫਿਰ।
ਤੇ 250 ਤਾਂ ਹੀ ਗਿਆ, ਬਾਹਰ ਦੀ ਆ ਤਾਂ ਵੇਖ ਲੈਣ, ਤੇਰੇ ਸਾਹਮਣੇ ਹੀ ਹੈ। ਇਹ ਤਾਂ ਨਿਕਲੂਗੀ ਉਹਨੇ
250 ਰੁਪਿਆ ਆ ਨਿਕਲੂਗੀ ਬਾਈ।
ਨਿਕਲੂਗੀ ਆ ਡੱਤ ਤਾਂ ਨਿਕਲੂਗੀ, ਡਰਨਾ ਡਰਨਾ ਤੂੰ ਮੁੜ ਕੇ ਉੱਥੇ ਜਾ ਕੇ ਨਹੀਂ ਰੌਲਾ ਪੈਂਦਾ।
250 ਰੁਪਿਆ, 250, 250, 55, 60, 65, 70, 80, 90, 90 ਰੁਪਏ ਬੋਲਾਂਗੇ ਨੇ।
60, 70, 90 ਤੇ ਨਿਕਲੂਗੀ ਭਾਵੇਂ ਮੈਂ ਹੀ ਜਾਣੀ ਆ।
95, 300 ਬੋਲਦਾ ਕੋਈ?
300,
5, 10, 15, 20, 320 ਬੋਲਾਂਗੇ ਨੇ।
10, 20,
ਹੁਣ ਬੜੀ ਸਵਾਦ ਦੀ।
320 ਰੁਪਏ
ਹਾਂ, ਬਣ ਗਈ ਨਾ ਗੋਲੀ। 320 ਰੁਪਈਏ ਬਾਈ ਜਿਹੜਾ ਇਹ ਰੇਟ ਹੋ ਗਿਆ। ਬਾਈ ਆਂਦੇ ਮਾੜੀ ਮੋਟੀ ਬਾਈ ਨਿਕਲੂਗੀ ਤੇ ਪਰ ਫਿਰ ਵੀ ਜਿਹੜੀ ਤੂੜੀ ਆ 320 ਰੁਪਈਏ ਜਿਹੜੀ ਵਗ ਗਈ ਆ ਜੀ। ਲਾਸਟ ਦੋ ਨਗ ਰਹਿ ਗਿਆ ਬਾਈ, ਆ ਜਾਓ ਕਰਾਂ ਦੀ।
ਕਿਹਦੀ ਆ ਬਾਈ? ਆਪਣੀ ਬਾਹਰ ਦੀ ਕੋਈ ਅੰਦਰ ਦੀ ਹੈ?
ਪੈਸੇ ਦੇਣੇ, ਫ੍ਰੀ ਥੋੜੀ ਲੈਣੀ ਕਿਸੇ ਨੇ।
ਐਂ ਨਿਕਲੂ ਸਾਰੀ। ਹਾਂਜੀ, 220 ਰੁਪਏ, 220 ਰੁਪਏ, 25 ਰੁਪਏ, 30 ਰੁਪਏ, 35, 40, 250, 60, 65, 70, 75, 80, 85, 285 ਬੋਲਾਂਗੇ ਨੇ।
25, 35, 45, 55, 65, 75, 85।
285।
285 ਰੁਪਈਏ ਨੂੰ ਜਿਹੜੀ ਤੂੜੀ ਆ ਬਾਈ ਇਹ ਵਗ ਗਈ ਆ ਜੀ। ਲਾਸਟ ਨਗ ਰਹਿ ਗਿਆ ਬਾਈ, ਲਾਸਟ ਟਰਾਲੀ ਰਹੀ। ਘੱਟੋ ਘੱਟ ਰੇਟ ਅੱਜ 265 ਰੁਪਈਏ ਚੱਲਿਆ ਤੇ ਸਿਰਾ ਰੇਟ ਜਾਣੀ 340 ਰੁਪਈਏ ਬਾਈ। ਅੱਗੇ ਲਾਸਟ ਦੇ ਬੰਦੇ ਵੇਖ ਲੈ ਪੰਜ ਸੱਤ ਰਹਿ ਜਾਂਦੇ, ਅੱਜ ਬੰਦੇ ਵੇਖ ਖੜੇ ਐਂਡ ਤੇ। ਹੈਂ,
ਐਂ ਨਿਕਲੂਗੀ ਬਾਹਰ ਦੀ ਤੂੜੀ ਆਈ, ਵੇਖ ਕੇ ਬੋਲੀ ਦਿਓ ਬਾਈ, ਬਾਹਲੀ ਨਾ ਨਿਕਲੇ, ਮੁੜ ਕੇ ਰੌਲਾ ਨਾ ਪਵੇ।
200 ਰੱਖ ਦੇ ਬਸ।
200 ਰੁਪਿਆ, 5, 10 ਕਿੱਥੇ ਜਾਣੀ ਬਾਈ? ਰਾਮਸਰ ਜਾਓਗੇ ਜੀ?
ਚਾਬੀ ਕੱਢ ਲਈ ਸੀ।
10 ਰੁਪਏ, 15, 20, 25, 30, 35, 40, 250, 55, 60, 260 ਰੁਪਏ, 65, 70, 75, 80, 85, 90, 95 ਬੋਲੇ 300 ਬੋਲਦਾ ਕੋਈ?
ਲੈ ਬਾਈ, ਜਿਹੜੀ ਬਾਹਰ ਦੀ ਤੂੜੀ ਸੀ ਬਾਈ, ਇਹ ਵੀ ਜਾਣੀ 300 ਰੁਪਏ ਲੱਗ ਗਈ ਲਾਸਟ। ਤੁਹਾਨੂੰ ਦੱਸ ਦਈਏ ਵੀ ਅੱਗੇ ਨਾ ਜਿਵੇਂ ਲਾਸਟ ਤੱਕ ਆਉਂਦੇ ਆਉਂਦੇ ਗਾਹਕ ਜਿਹੜੇ ਤਿੰਨ ਚਾਰ, ਦੋ ਤਿੰਨ ਬੰਦੇ ਰਹਿ ਜਾਂਦੇ ਹੁੰਦੇ, ਪਰ ਅੱਜ ਜਿਹੜਾ ਇਕੱਠ ਵੇਖ ਲਓ ਤੁਸੀਂ ਇੱਕ ਵਾਰੀ ਲਾਸਟ ਤੱਕ ਜਿਹੜੀ 15 15 ਨਗ ਵਿਕ ਗਏ ਤੂੜੀ ਦੇ ਤੇ ਹਲੇ ਵੀ ਜਾਣੀ ਬੰਦੇ ਜਿਹੜੇ ਬੋਲੀ ਦੇਈ ਜਾਂਦੇ ਸੀ। ਜਾਣੀ ਗਾਹਕ ਜਾਣੀ ਮੰਡੀ ਦੇ ਵਿੱਚ ਅੱਗੇ ਨਾਲੋਂ ਵਧਿਆ ਜੀ, ਰਿਸਕ ਹੈ ਜੀ, ਚਾਹੇ ਕਿੰਨੇ ਨਗ ਆ ਜਾਣ, ਨਾਲ ਦੀ ਨਾਲ ਵਿਕ ਜਾਂਦੇ ਆ ਬਾਈ। ਕੋਟਕਪੂਰਾ ਮੰਡੀ ਦੇ ਵਿੱਚ 1 ਮਿੰਟ ਦੇ ਵਿੱਚ ਵਿੱਚ ਇੱਕ ਨਗ ਵਿਕਦਾ, ਤੁਸੀਂ ਲਾ ਲਓ ਹਿਸਾਬ, 15 ਨਗ ਤੇ 15 ਮਿੰਟ ਲੱਗੇ ਸਾਰੇ ਵਿਕਣ ਤੇ ਬਾਈ। ਐ ਧੜਾ ਧੜ ਤੂੜੀ ਹੁਣ ਜਿਹੜੀ ਕੋਟਕਪੂਰਾ ਮੰਡੀ ਦੇ ਵਿੱਚ ਵਿਕ ਰਹੀ ਹੈ ਜੀ। ਰੇਟ ਜਿਹੜਾ ਹੋ ਗਿਆ 340 ਰੁਪਏ ਜਿਹੜਾ ਰੇਟ ਆ। ਜਿਹੜੇ ਰੇਟ ਵਧੇ ਆ ਬਾਈ, ਫੇਰ ਤੁਹਾਨੂੰ ਵਾਰ-ਵਾਰ ਆਹਨੇ ਆ, ਟੈਂਪਰੇਰੀ ਰੇਟ ਵਧੇ ਆ, ਪਿੰਡਾਂ ਵਾਲਾ ਗਾਹਕ ਵਧਿਆ ਜੀ ਮੰਡੀ ਦੇ ਵਿੱਚ ਹੁਣ। ਤੇ ਆ ਜਿੰਨਾ ਚਿਰ ਨਵੀਂ ਤੂੜੀ ਨਹੀਂ ਆਉਂਦੀ ਤੇ ਓਨਾ ਚਿਰ ਮੇਰੇ ਹਿਸਾਬ ਨਾਲ ਬਾਕੀ ਇਹ ਰੇਟ ਜਿਹੜੇ ਬਾਈ ਰਹਿ ਸਕਦੇ ਆ ਲਗਾਤਾਰ। ਬਾਕੀ ਦੇਖਦੇ ਆ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਮੰਡੀ ਦੇ ਵਿੱਚ ਗਾਹਕ ਕਿਵੇਂ ਰਹਿੰਦਾ, ਪਿੰਡ ਵਾਲਾ ਗਾਹਕ ਕਿੱਦਣ ਕਿੰਨਾ ਕੁ ਆਉਂਦਾ ਹਨਾ, ਇਹ ਡਿਪੈਂਡ ਕਰਦਾ ਕਿੰਨੇ ਕੁ ਨਗ ਆਉਂਦੇ ਆ ਬਾਈ। ਤੇ ਪਿਛਲੇ ਆ ਲਗਾਤਾਰ ਇੱਕ ਹਫ਼ਤੇ ਤੋਂ ਜਾਣੀ ਤੂੜੀ ਦੇ ਰੇਟ ਅੱਗੇ ਨਾਲੋਂ ਜਾਣੀ 15 15, 20 20, 25 25 ਰੁਪਈਏ ਰਿਸਕ ਆ ਬਾਈ। ਲਾ ਲਓ ਹਿਸਾਬ ਕਿਤਾਬ, ਘੱਟੋ ਘੱਟ 30 35 ਰੁਪਈਏ ਰਿਸਕ ਆ ਬਾਈ ਆਹ ਹਫ਼ਤੇ ਦੇ ਵਿੱਚ ਵਿੱਚ ਪਿਛਲੇ ਹਫ਼ਤੇ ਨਾਲੋਂ ਹਨਾ। ਤੇ ਬਾਕੀ ਇਹ ਰੇਟ ਇੱਥੇ ਖੜਦੇ ਆ ਜਾਂ ਮੰਡੀ ਦੇ ਵਿੱਚ ਗਾਹਕ ਹੋਰ ਵੱਧਦਾ, ਪਿੰਡ ਵਾਲਾ ਗਾਹਕ ਹੋਰ ਆਉਂਦਾ ਜੀ, ਇਹ ਗੱਲ ਵੇਖਣ ਵਾਲੀ ਹੋਣੀ ਆ। ਫਿਲਹਾਲ ਜਿਹੜਾ ਅੱਜ ਰੇਟ ਜਿਹੜਾ 265 ਰੁਪਈਏ ਤੋਂ ਲੈ ਕੇ 340 ਰੁਪਈਏ ਤੱਕ ਜਾਣੀ ਸਿਰਾ ਰੇਟ ਅੱਜ ਕੋਟਕਪੂਰਾ ਮੰਡੀ ਦਾ ਰਿਹਾ ਜੀ। ਜਾਣੀ ਤਰੀਕ ਹੋ ਗਈ ਜਿਹੜੀ ਹੈ 13 ਮਾਰਚ 2025 ਬਾਈ। ਤੇ ਕਮੈਂਟ ਤੁਹਾਡੇ ਪੜ੍ਹਨ ਦਾ ਵੀਰੋ ਟਾਈਮ ਨਹੀਂ ਲੱਗਦਾ, ਕਿਉਂਕਿ ਬੋਲੀ ਇੰਨੀ ਖਿੱਚ ਨਾਲ ਹੋਈ ਜਾਂਦੀ ਹੁੰਦੀ, ਬੋਲੀ ਇੰਨੀ ਧੜਾਧੜ ਹੋਈ ਜਾਂਦੀ ਰਹਿੰਦੀ, ਵਿੱਚ ਕਮੈਂਟ ਪੜ੍ਹਨ ਦਾ ਟਾਈਮ ਨਹੀਂ ਲੱਗਦਾ ਜੀ। ਬਿੱਟੂ ਟਹਿਲਪੁਰਾ, ਅਸ਼ੋਕ ਕੁਮਾਰ, ਅਰੁਣ ਕੁਮਾਰ, ਮਦਨ ਲਾਲ ਕੁਰੂਕਸ਼ੇਤਰ ਹਰਿਆਣਾ ਸੇ, ਸੁਖਚੈਨ ਸਿੰਘ ਟੁਰਨਾ, ਅਨਿਲ ਕੁਮਾਰ ਬਰਾੜ, ਚਮਕੌਰ ਬਰਾੜ ਸਾਹਿਬ, ਕੀ ਹਾਲ ਚਾਲ ਆ ਬਾਈ? ਜਸਪਾਲ ਖੋਸਲਾ, ਬੱਬੂ ਬਿੱਕਰ ਸਿੰਘ, ਸਤਨਾਮ ਸਿੰਘ ਸ਼ੁਕਰ, ਅੱਜ ਤੂੜੀ ਦਾ ਰੇਟ ਕਹਿੰਦੇ 340 ਰੁਪਈਏ ਲੱਗਿਆ ਜੀ। ਜਗਰਾਜ ਸਿੱਧੂ ਬਾਈ, ਕੀ ਹਾਲ ਚਾਲ ਆ? ਅਨਿਲ ਕੁਮਾਰ, ਹਰਜੀਤ ਸਿੱਧੂ ਬਾਈ, ਸੁਖਚੈਨ ਸਿੰਘ ਟੁਰਨਾ, ਨਰਿੰਦਰ ਬਾਠਾਂ ਵਾਲਾ ਬਾਠ, ਬਲਜੀਤ ਸਿੰਘ ਸੈਣੀ ਬਾਈ, ਟਹਿਲ ਸਿੰਘ, ਸਤਨਾਮ ਸਿੰਘ, ਬਲਦੇਵ ਸਿੰਘ ਸੰਧਵਾਂ ਬਾਈ, ਕੀ ਹਾਲ ਚਾਲ ਆ? ਅਮਰਜੀਤ ਗਿੱਲ ਸਾਹਿਬ, ਨਰਿੰਦਰ, ਲਖਵਿੰਦਰ ਸਿੰਘ ਦਿਓਲ, ਡੇਰਾ ਬਾਬਾ ਨਾਨਕ, ਮਨਰਾਜ ਫਰੀਦਕੋਟੀਆ ਬਾਈ, ਅੰਮ੍ਰਿਤਪਾਲ ਸਿੰਘ ਢਿੱਲੋਂ, ਗੁਰਚਰਨ ਸਿੰਘ, ਗੁਰਪ੍ਰੀਤ ਵੜਿੰਗ, ਭੁਪਿੰਦਰ ਸਿੰਘ। ਬਾਕੀ ਨਾ ਕਮੈਂਟ ਬਾਈ ਕਾਫੀ ਆਏ ਪਏ ਆ ਯਾਰ, ਇੰਨੇ ਨਾ ਪੜ੍ਹਨੇ ਸੰਭਵ ਹੀ ਨਹੀਂ ਗੇ, ਕਿਉਂਕਿ ਵੀਡੀਓ ਬਹੁਤ ਲੰਮੀ ਹੋ ਜਾਣੀ ਆ। ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਚੈਨਲ ਸਬਸਕ੍ਰਾਈਬ ਜਰੂਰ ਕਰਕੇ ਜਾਇਆ ਕਰੋ ਬਾਈ, ਚੈਨਲ ਸਬਸਕ੍ਰਾਈਬ ਜਰੂਰ ਕਰਕੇ ਜਾਇਆ ਕਰੋ ਜੀ। ਇੰਦਰਜੀਤ ਸਿੰਘ ਕਹਿੰਦੇ ਬਾਈ ਇਸ ਵਾਰ ਲੋਕਾਂ ਨੇ ਤੂੜੀ ਬਹੁਤ ਜ਼ਿਆਦਾ ਬਣਾਈ ਆ, ਲੋਕਾਂ ਦੇ ਪਿੰਡਾਂ 'ਚ ਹਲੇ ਵੀ ਤੂੜੀ ਦੇ ਬਹੁਤ ਭੰਡਾਰ ਪਏ ਆ। ਇਸ ਸਾਲ ਨਹੀਂ ਬਾਈ, ਪਿਛਲੇ ਸਾਲ ਹਨਾ, ਇਸ ਸਾਲ ਦੀ ਤਾਂ ਜਾਣੀ ਤੂੜੀ ਹਲੇ ਬਣਾਉਣੀ ਆ। ਬਾਈ ਨੂੰ ਥੋੜ੍ਹਾ ਜਿਹਾ ਭੁਲੇਖਾ ਲੱਗ ਗਿਆ ਨਾ, ਕਿਉਂਕਿ 2025 ਚੜ੍ਹਿਆ ਫਿਰਦਾ ਜੀ ਹੁਣ। ਤੇ ਐਤਕੀ ਵਾਲੇ ਸਾਲ ਦੇ ਵਿੱਚ ਜਿਹੜੀ ਤੂੜੀ ਹਲੇ ਬਣਨੀ ਆ, ਦੇਖਦੇ ਆ ਬਾਈ ਕਿੰਨੀ ਕੁ ਬਣਦੀ ਐ ਐਤਕੀ ਤੂੜੀ, ਮੇਰੇ ਹਿਸਾਬ ਨਾਲ ਘੱਟ ਬਣੂਗੀ। ਤੇ ਪਿਛਲੇ ਸਾਲ ਜਿਹੜੀ ਤੂੜੀ ਬਹੁਤ ਜਾਣੀ ਬਣੀ ਆ ਬਾਈ, ਭੰਡਾਰ ਭਰੇ ਪਏ ਆ। ਵਾਕਈ ਬਾਈ ਦੀ ਗੱਲ ਬਿਲਕੁਲ ਸਹੀ ਆ ਜੀ। ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।